ਭਗਵੰਤ ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ। ਭਗਵੰਤ ਮਾਨ ਮਾਮਾ ਮਰ ਗਿਆ, ਮਾਮੀ ਰੰਡੀ ਕਰ ਗਿਆ।
Mansa ਦੀਆਂ ਗਲੀਆਂ ਘੁੰਮ ਰਹੇ ਆ, ਦੇਖ ਰਹੇ ਆ ਕਿ ਲੋਕ ਕਿੰਨੇ ਦੁਖੀ ਨੇ। ਆ ਬਾਈ ਗੱਡੀ ਲੈ ਕੇ ਲੰਘਦਾ ਹੋਊਗਾ, ਉਧਰ ਰਸਤੇ ਬੰਦ ਹੋਏ ਪਏ ਨੇ। ਆ ਗੱਡੀ ਹੈ ਜਿਹੜੀ ਉਹ ਨਾਲੀ ਦੇ ਵਿੱਚ ਡਿੱਗ ਪਈ ਹੈ ਤੇ ਲੋਕ ਪਰੇਸ਼ਾਨ ਹੋ ਰਹੇ ਨੇ। ਸਾਰੀਆਂ ਹੀ ਗਲੀਆਂ, ਲੋਕ ਇਹ ਨਹੀਂ ਕਿ ਨਾ ਬੱਚੇ ਬਜ਼ੁਰਗਾਂ ਨੂੰ ਜਾਣਾ ਬਹੁਤ ਔਖਾ ਹੋਇਆ ਪਿਆ ਹੈਗਾ। ਸਾਰੀਆਂ ਗਲੀਆਂ ਜਿਹੜੀਆਂ ਉਹ ਸੀਵਰੇਜ ਦੇ ਗੰਦੇ ਪਾਣੀ ਨਾਲ ਬੰਦ ਹੋਈਆਂ ਪਈਆਂ ਨੇ।
ਲੋਕਾਂ ਨੇ ਬਾਨਵੇਂ ਜਿਤਾ ਕੇ ਭੇਜੇ ਸੀ, ਸਤਾਈ ਆ ਗਈ। ਜੇ ਰੋੜੇ ਨਾ ਪਏ ਮੈਨੂੰ ਇੱਥੇ ਆ ਕੇ ਤੁਸੀਂ ਸਵਿੱਟੇ ਲਾਂਤ ਲੈ ਦਿਓ ਇਹਨਾਂ ਦੇ ਸਤਾਈ ਦੇ ਸਤਾਈ ਦੇ ਦੋ ਸੀਟਾਂ ਵੀ ਨਹੀਂ ਆਉਣੀਆਂ ਇਹਨਾਂ ਨੂੰ।
ਤੇ ਇੱਥੋਂ ਦੇ ਚੇਅਰਮੈਨੀਆਂ ਕਰਕੇ ਲੱਡੂ ਵੰਡਦੇ ਫਿਰਦੇ ਨੇ, ਇੱਥੇ ਆਉਂਦੇ ਨਹੀਂ ਹੈਗੇ
ਮੈਂ ਕਹਿੰਦਾ ਚੇਅਰਮੈਨ ਆਉਣ ਇੱਥੇ, ਜੇ ਗਲੀਆਂ 'ਚ ਭਜਾ ਭਜਾ ਨਾ ਕੁੱਟੇ ਅਸੀਂ ਗੰਦੇ ਪਾਣੀ 'ਚ, ਉਹਨਾਂ ਨੂੰ ਦਿਖਾਵਾਂਗੇ। ਹਾਲ ਤਾਂ ਦੇਖੋ ਸਾਡੇ ਗਰੀਬਾਂ ਦੀਆਂ ਬਸਤੀਆਂ 'ਚ ਆ ਕੇ ਦੇਖਣ ਤਾਂ ਸਹੀ ਕੀ ਹਾਲ ਹੈ। ਤੁਸੀਂ ਦੇਖੋ ਆ ਕੇ, ਤੁਹਾਨੂੰ ਪਤਾ ਲੱਗੂ ਵੀ ਹਾਂ ਇੱਥੇ ਰਹਿਣ ਦਾ ਕੀ ਉਹ ਹੈ। ਸੀਵਰੇਜ ਦੇ ਪਾਣੀ ਦਾ ਰੰਗ ਹਰਾ ਹੋਇਆ ਪਿਆ ਤੇ ਮਲੇਰੀਆ ਦੇ ਮੱਛਰ ਤੁਹਾਨੂੰ ਆਪ ਸਰੇਆਮ ਐ ਦੇਖਣਗੇ ਉੱਡਦੇ ਵੀ ਹਾਂਜੀ ਅਸੀਂ ਦੇ ਆਏ ਜੀ, ਅੱਜ Mansa ਦੇ ਆਹ ਪਿੰਡ ਕਰਤਾ ਜੀ, Mansa ਦਾ ਆਹ ਵਾਰਡ ਕਰਤਾ।
ਜੀ।
ਤੁਸੀਂ Mansa ਦੇ ਜਿਹੜੀ ਮਰਜ਼ੀ ਗਲੀ ਵੜ ਜਾਓ, ਜੇ ਪਾਣੀ ਨਾ ਹੋਇਆ ਤੁਹਾਡੀਆਂ ਜੁੱਤੀਆਂ ਮੇਰਾ ਸਿਰ। ਇਹ ਚੈਲੰਜ ਹੈ Mansa ਦੇ ਜਿਹੜਾ ਮਰਜ਼ੀ ਐਮ ਐਲ ਏ ਆ ਜੇ, ਜਿਹੜਾ ਮਰਜ਼ੀ ਆਮ ਆਦਮੀ ਪਾਰਟੀ ਦਾ ਲੀਡਰ ਆ ਜੇ,
ਆ ਤੁਹਾਡੇ Mansa ਸੀਵਰੇਜ ਮਜ਼ਾਕ ਦਾ ਪਾਤਰ ਬਣਿਆ ਹੋਇਆ, ਫਲੈਕਸ ਲੱਗੇ ਪਏ ਨੇ ਪਾਣੀਆਂ ਦਾ ਰਾਖਾ। ਤੁਹਾਡੇ ਸੀਵਰੇਜ ਦਾ ਰਾਖਾ ਕੋਈ ਪਹੁੰਚਿਆ ਇੱਥੇ?
ਕੋਈ ਨਹੀਂ ਪਹੁੰਚਿਆ ਜੀ। ਸੀਵਰੇਜ ਦਾ ਰੱਖਾ ਕਾਹਦਾ ਰਾਖਾ ਜੀ? ਇਹ ਤਾਂ ਸਿਰਫ ਕੰਧਾਂ ਦੇ ਉੱਤੇ ਪੋਸਟਰ ਲਾਉਣ ਜਾਂਦੇ ਆ ਵੀ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਛੇੜ ਰੱਖਿਆ ਜੀ।
ਹੂੰ
ਚਲੋ ਕਿਹੜੀ ਗਲੀ 'ਚ ਨਸ਼ਾ ਨਹੀਂ ਮਿਲਦਾ, ਕਰੋ ਚੈੱਕ।
ਵਾਰਡ ਨੇ ਐਮਸੀ ਧਰਨੇ ਤੇ ਬੈਠੇ ਹੋ, ਤੁਹਾਡਾ ਤਾਂ ਤੁਹਾਡੇ Mansa ਦੇ ਇੱਕ ਰਿਵਾਜ ਹੋਰ ਹੀ ਪਤਾ ਵੀ ਨਾ ਵੀ ਤੀਜੇ ਦਿਨ ਪ੍ਰਧਾਨ ਬਦਲ ਦਿਓ, ਹਨਾ, ਲੱਡੂ ਵੰਡ ਦਿੱਤੇ ਜਾਂਦੇ, ਜਸ਼ਨ ਮਨਾਏ ਜਾਂਦੇ ਨੇ। ਤੁਹਾਡੀ ਪੂਰੀ ਕਮੇਟੀ ਕੀ ਕਰ ਰਹੀ ਹੈ ਕਿ
ਬਿਜਲੀ ਫੂਕ ਕੇ ਸਰਕਾਰ ਦੀ ਮੁੜ ਜਾਂਦੇ ਨੇ, ਨਜ਼ਾਰੇ ਲੈਂਦੇ ਫਿਰਦੇ ਆ। ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਗੋਡੇ ਗੋਡੇ ਪਾਣੀ ਹੈ, ਮੀਂਹ ਦੀ ਸਮੱਸਿਆ ਹੁਣ ਹੋਈ ਹੈ।
ਸੀਵਰੇਜ ਦੇ ਪਾਣੀ ਦੇ ਚਲਾਨ ਕੱਟ ਜਾਂਦੇ ਨੇ ਵੀ ਤੁਸੀਂ ਖੜਾਇਆ?
ਨਹੀਂ, ਜਿਹੜੇ ਘਰਾਂ 'ਚ ਪਾਣੀ ਖੜੇ ਹੁੰਦੇ ਨੇ ਤੇ ਪਰ ਜਿਹੜਾ ਇਹ ਗਲੀ 'ਚ ਸੀਵਰੇਜ ਦਾ ਪਾਣੀ ਖੜਾ, ਇਹਦਾ ਚਲਾਨ ਕੌਣ ਕੱਟੂਗਾ?
ਹੂੰ
ਇਹਦਾ ਜ਼ਿੰਮੇਵਾਰ ਕੌਣ ਹੈ? ਸਾਡੇ ਅਧਿਕਾਰੀ ਨੇ ਸੀਵਰੇਜ ਬੋਰਡ ਦਾ ਕਿਤੇ ਕਿਸੇ ਨੇ ਚਲਾਨ ਕੱਟਿਆ ਸਿਹਤ ਵਿਭਾਗ ਨੇ, ਕਿਤੇ ਸਰਕਾਰ ਦਾ ਚਲਾਨ ਕੱਟਿਆ ਸਿਹਤ ਵਿਭਾਗ ਨੇ?
ਹੂੰ
ਤਾਂ ਮੁੱਖ ਮੰਤਰੀ ਸਾਹਿਬ ਸਾਡੇ ਚੁਟਕਲੇ ਛੱਡੀ ਜਾਂਦੇ ਨੇ, ਇਹਨਾਂ ਦੇ ਵਲੰਟੀਅਰ ਸਾਹਮਣੇ ਬੈਠੇ ਤਾੜੀਆਂ ਮਾਰੀ ਜਾਂਦੇ ਨੇ। ਚੁਟਕਲਿਆਂ ਨਾਲ ਰੀਲਾਂ ਚੱਲਦੀਆਂ ਨੇ, ਚੁਟਕਲਿਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ। ਕੰਮ ਕਰੋਗੇ ਲੋਕਾਂ ਦੇ ਤਾਂ ਸਰਕਾਰਾਂ ਚੱਲਣਗੀਆਂ। ਲੋਕਾਂ ਨੇ ਤੁਹਾਨੂੰ ਜਿਤਾ ਕੇ ਭੇਜਿਆ, ਤੁਹਾਡੇ ਤੋਂ ਉਮੀਦਾਂ ਸੀ। ਸਾਡੇ ਮੌਜੂਦਾ ਐਮਐਲਏ ਨੇ ਵਿਜੇ ਸਿੰਗਲਾ ਜੀ, ਉਹਨਾਂ ਦੇ ਬਾਰ ਮੂਹਰੇ ਪਾਣੀ ਹੈ। ਸਾਡੇ ਸਾਬਕਾ ਮੰਤਰੀ ਨੇ ਸ਼ੇਰ ਸਿੰਘ ਗਾਗੋਵਾਲ ਜੀ, ਉਹਨਾਂ ਦੇ ਬਾਰ ਮੂਹਰੇ ਪਾਣੀ ਹੈ। ਸਾਬਕਾ ਐਮਐਲਏ ਬੂਟਾ ਸਿੰਘ ਜੀ, ਉਹਨਾਂ ਦੇ ਕੋਈ ਤਾਂ ਖਾਲੀ ਰਹੇ ਜੀ।
ਫਿਰ ਉਹਨਾਂ ਨੂੰ ਵੀ ਸੰਗ ਲੱਗ ਨਹੀਂ ਨਹੀਂ ਫਿਰ ਉਹਨਾਂ ਨੂੰ ਸੰਗ ਲੱਗ ਇੱਥੇ ਬੈਠਦੇ ਨੇ।
ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ, ਉੱਥੇ ਵੀ ਗੋਡੇ ਗੋਡੇ ਪਾਣੀ ਹੈ।
ਹੂੰ
ਬਾਲਟੀਆਂ ਨਾਲ ਪਾਣੀ ਕੱਢਦੇ ਨੇ ਘਰੋਂ, ਕਿਉਂਕਿ ਉਹਨਾਂ ਦੇ ਮਕਾਨ ਨੀਵੇਂ ਨੇ। ਸਰਕਾਰ ਦੀ ਕੋਈ ਸਹੂਲਤ ਨਹੀਂ, ਸੀਵਰੇਜ ਬੋਰਡ ਦਾ ਬਹੁਤ ਬੁਰਾ ਹਾਲ ਹੈ ਕਿ ਤੁਸੀਂ।
ਸਤਿ ਸ਼੍ਰੀ ਅਕਾਲ, ਮੈਂ ਸੁੱਖੀ ਮੰਘਾਣੀਆਂ, ਤੁਸੀਂ ਜੁੜੇ ਹੋਏ ਹੋ sirlekh ਦੇ ਨਾਲ। Mansa ਪਹੁੰਚੇ ਹਾਂ। Mansa ਪਛੜਾ ਇਸ ਕਰਕੇ ਰਿਹਾ ਕਿ ਇੱਥੋਂ ਦੇ ਲੋਕ ਚੰਗੇ ਨਹੀਂ। ਇੱਥੋਂ ਦੇ ਲੋਕਾਂ ਦੀਆਂ ਬਹੁਤ ਵੱਡੀਆਂ ਪ੍ਰਾਪਤੀਆਂ ਨੇ, ਹਰ ਖੇਤਰ 'ਚ ਲੋਕਾਂ ਨੇ ਤਰੱਕੀ ਕੀਤੀ ਹੈ, ਪਰ ਇਹ ਸਿਸਟਮ ਨੇ, ਪਰ ਇਹਨਾਂ ਸੱਤਾ ਤੇ ਹੁਕ ਹੁਕਮਰਾਨਾਂ ਨੇ ਕਦੇ ਇਸ Mansa ਨੂੰ ਉਹ ਸਹੂਲਤਾਂ ਨਹੀਂ ਦਿੱਤੀਆਂ। ਜੇ ਸਹੂਲਤਾਂ ਦਿੱਤੀਆਂ ਤਾਂ ਲੋਕ ਉਹਨਾਂ ਸਹੂਲਤਾਂ ਤੋਂ ਹਮੇਸ਼ਾ ਵਾਂਝੇ ਰਹੇ, ਸਿਰਫ ਕਾਗਜ਼ੀ ਕਾਰਵਾਈ ਕੀਤੀ ਗਈਆਂ। Mansa ਦੇ ਲੋਕ, ਸਾਉਣ ਦਾ ਮਹੀਨਾ ਚੱਲ ਰਿਹਾ ਹੈ, ਲਗਾਤਾਰ ਮੀਂਹ ਪੈ ਰਹੇ ਨੇ ਤੇ ਇੱਥੇ ਸੀਵਰੇਜ ਹਰ ਗਲੀ, ਜਿਹੜੀ ਵੀ ਗਲੀ ਜਾਓਗੇ, ਹਰ ਗਲੀ 'ਚ ਪਾਣੀ ਖੜਾ ਨਜ਼ਰ ਆਉਂਦਾ ਹੈ। ਅੰਡਰ ਬ੍ਰਿਜ ਹੈ, ਪਾਣੀ ਨਾਲ ਭਰਿਆ ਹੋਇਆ ਹੈ, ਪੰਜ ਸੱਤ ਦਸ ਦਿਨ ਬੀਤ ਜਾਣ ਦੇ ਬਾਅਦ ਵੀ ਉਹ ਖਾਲੀ ਨਹੀਂ ਕੀਤਾ ਗਿਆ। ਤੰਗ ਹੋਏ ਲੋਕ ਕਚਹਿਰੀ ਰੋਡ ਤੇ, ਮੇਨ ਰੋਡ ਦੇ ਉੱਤੇ ਬੈਠੇ ਨੇ। ਕਰਦੇ ਹਾਂ ਗੱਲਬਾਤ। ਬਾਈ ਜੀ, ਕੀ ਨਾਮ ਹੈ?
ਸਤੀਸ਼ ਕੁਮਾਰ ਮਹਿਤਾ ਜੀ।
ਜੀ, ਕੀ ਕਹਿਣਾ ਚਾਹੁੰਦੇ ਹੋ? ਇਕੱਲੀ ਤੁਹਾਡੀ ਇੱਥੇ ਹੀ ਸਮੱਸਿਆ ਜਾਂ ਪੂਰੇ Mansa ਦੀ ਹੈ?
ਇਹ ਜਿਹੜੀ ਸਮੱਸਿਆ ਜੀ, ਇਹ ਪੂਰੇ Mansa ਦੀ ਹੈ। ਸਾਡੇ ਵਾਰਡ ਨੰਬਰ ਪੰਜ ਤੇ ਵਾਰਡ ਨੰਬਰ ਸੱਤ, ਇਹ ਦੋਨਾਂ 'ਚ ਜ਼ਿਆਦਾ ਮੁਸ਼ਕਿਲ ਹੈ। ਅਸੀਂ ਬਹੁਤ ਡੀਸੀ ਸਾਹਿਬ ਨੂੰ, ਸੀਵਰੇਜ ਦੇ ਅਧਿਕਾਰੀਆਂ ਨੂੰ ਬਹੁਤ ਐਪਲੀਕੇਸ਼ਨਾਂ ਦੇ ਦੇ ਹੱਕ ਗਏ ਵੀ ਭਾਈ ਦੋ ਦੋ ਮਹੀਨੇ ਹੋ ਗਏ ਸਾਡੀਆਂ ਗਲੀਆਂ ਦੇ ਵਿੱਚ ਪਾਣੀ ਖੜਾ ਹੈ, ਬੁੱਢੇ ਬੱਚੇ ਡਿੱਗਦੇ ਨੇ, ਠੀਕ ਹੈ, ਹਰੇਕ ਘਰ ਡੇਂਗੂ ਹੋਇਆ ਪਿਆ, ਹਰੇਕ ਘਰ ਚਿਕਨਗੁਨੀਆ ਹੋਇਆ ਪਿਆ, ਪਰ ਪ੍ਰਸ਼ਾਸਨ ਦੇ ਕੰਨ ਤੇ ਜੂੰ ਨਹੀਂ ਸਰਕੀ। ਇਦੂ ਛੱਡੋ, ਸਾਡੇ ਐਮਐਲਏ ਦੇ ਸਿਰ ਤੇ ਜੂੰ ਨਹੀਂ ਸਰਕੀ। ਉਹਨੂੰ ਜਾਈਦੇ ਸਾਡੇ ਲੋਕ ਮਿਲਦੇ ਨੇ, ਉਹ ਕਹਿੰਦਾ ਮੇਰੇ ਵਾਰਡ 'ਚ ਪਾਣੀ ਹੈ। ਦੱਸੋ, ਇਹ ਜਵਾਬ ਹੈ ਇਹਨਾਂ ਅਧਿਕਾਰੀਆਂ ਕੋਲ? ਅਧਿਕਾਰੀ ਏਸੀ ਦੀ ਛੱਡ ਕੇ ਦਫ਼ਤਰਾਂ 'ਚੋਂ ਬਾਹਰ ਆਉਣ ਨੂੰ ਤਿਆਰ ਨਹੀਂ।
ਹੂੰ
ਕਿੱਥੇ ਜਾਵੇ ਆਮ ਜਨਤਾ? ਲੋਕਾਂ ਨੇ ਬਾਨਵੇਂ ਜਿਤਾ ਕੇ ਭੇਜੇ ਸੀ, ਸਤਾਈ ਆ ਗਈ। ਜੇ ਰੋੜੇ ਨਾ ਪਏ, ਮੈਨੂੰ ਇੱਥੇ ਆ ਕੇ ਤੁਸੀਂ ਸਵਿੱਟੇ ਲਾਂਤ ਲੈ ਦਿਓ, ਇਹਨਾਂ ਦੇ ਸਤਾਈ ਦੇ ਸਤਾਈ ਦੇ ਦੋ ਸੀਟਾਂ ਵੀ ਨਹੀਂ ਆਉਣੀਆਂ ਇਹਨਾਂ ਨੂੰ।
ਇਹ ਤਾਂ ਪਿੰਡਾਂ ਜਾ ਜਾ ਕੇ ਲੋਕ ਟੈਂਟ ਲਾ ਲਾ ਕੇ ਵਧੀਆ ਪ੍ਰੋਗਰਾਮ ਕਰ ਰਹੇ ਨੇ ਤੇ ਤੁਸੀਂ ਤਾਂ ਮੇਨ ਰੋਡ ਤੇ ਬੈਠੇ ਹੋ। ਇਹ ਤੇ ਅਫਸਰਸ਼ਾਹੀ ਵੀ ਲੰਘਦੀ ਹੋਣੀ ਤੇ ਇੱਥੋਂ ਦੇ ਚੇਅਰਮੈਨੀਆਂ ਕਰਕੇ ਲੱਡੂ ਵੰਡਦੇ ਫਿਰਦੇ ਨੇ, ਇੱਥੇ ਆਉਂਦੇ ਨਹੀਂ ਹੈਗੇ?
ਮੈਂ ਕਹਿੰਦਾ ਚੇਅਰਮੈਨ ਆਉਣ ਇੱਥੇ, ਜੇ ਗਲੀਆਂ 'ਚ ਭਜਾ ਭਜਾ ਗੰ- ਨਾ ਕੁੱਟੇ ਅਸੀਂ ਗੰਦੇ ਪਾਣੀ 'ਚ, ਉਹਨਾਂ ਨੂੰ ਦਿਖਾਵਾਂਗੇ। ਹਾਲ ਤਾਂ ਦੇਖੋ, ਸਾਡੇ ਗਰੀਬਾਂ ਦੀਆਂ ਬਸਤੀਆਂ 'ਚ ਆ ਕੇ ਦੇਖਣ ਤਾਂ ਸਹੀ ਕੀ ਹਾਲ ਹੈ। ਤੁਸੀਂ ਦੇਖੋ ਆ ਕੇ, ਤੁਹਾਨੂੰ ਪਤਾ ਲੱਗੂ ਵੀ ਹਾਂ ਇੱਥੇ ਰਹਿਣ ਦਾ ਕੀ ਉਹ ਹੈ। ਚੇਅਰਮੈਨੀਆਂ ਮਿਲੀਆਂ, ਪੈਸੇ ਦੇ ਦੇ ਚੇਅਰਮੈਨੀਆਂ। ਤੁਸੀਂ ਇੱਥੇ ਆ ਕੇ ਦੇਖੋ, ਆਮ ਲੋਕਾਂ 'ਚ ਜਿਨ੍ਹਾਂ ਨੇ ਤੁਹਾਨੂੰ ਜਿਤਾਇਆ, ਜਿਨ੍ਹਾਂ ਨੇ ਤੁਹਾਨੂੰ ਚੇਅਰਮੈਨੀਆਂ ਦੇਖੀ, ਉਹਨਾਂ ਦਾ ਤਾਂ ਆ ਕੇ ਹਾਲ ਦੇਖੋ ਤੁਸੀਂ।
ਆ ਸਿਹਤ ਅਧਿਕਾਰੀ ਕਹਿੰਦੇ ਹੁੰਦੇ ਨੇ ਬੱਠਲ 'ਚ ਪਾਣੀ ਨਾ ਰੱਖੋ, ਡੇਂਗੂ ਹੋ ਜਾਊਗਾ।
ਜੀ। ਜੀ।
ਇਹ ਪਹੁੰਚੇ?
ਮੈਂ ਕਿਹਾ ਕੋਈ ਨਹੀਂ ਆਇਆ ਸਿਹਤ ਅਧਿਕਾਰੀ। ਤੁਸੀਂ ਆਪ ਦੇਖੋ, ਗੰਦੇ ਰਾ ਸੀਵਰੇਜ ਦੇ ਪਾਣੀ ਦਾ ਰੰਗ ਹਰਾ ਹੋਇਆ ਪਿਆ ਹੈ।
ਜੀ।
ਤੇ ਮਲੇਰੀਆ ਦੇ ਮੱਛਰ ਤੁਹਾਨੂੰ ਆਪ ਸ਼ਰੇਆਮ ਐ ਦੇਖਣਗੇ ਉੱਡਦੇ, ਤੇ ਸਿਹਤ ਅਧਿਕਾਰੀ ਕੁੰਭਕਰਨ ਦੀ ਨੀਂਦ ਨਾਲ ਆਰਾਮ ਨਾਲ ਸੁੱਤੇ ਨੇ। ਆਦੇ ਹਸਪਤਾਲਾਂ 'ਚ ਰਿਪੋਰਟਾਂ ਬਣਦੀਆਂ ਵੀ ਹਾਂਜੀ ਅਸੀਂ ਦੇ ਆਏ ਜੀ, ਅੱਜ Mansa ਦੇ ਆਹ ਪਿੰਡ ਕਰਤਾ ਜੀ, Mansa ਦਾ ਆਹ ਵਾਰਡ ਕਰਤਾ। ਤੁਸੀਂ Mansa ਦੇ ਜਿਹੜੀ ਮਰਜ਼ੀ ਗਲੀ ਵੜ ਜਾਓ, ਜੇ ਪਾਣੀ ਨਾ ਹੋਇਆ ਤੁਹਾਡੀਆਂ ਜੁੱਤੀਆਂ ਮੇਰਾ ਸਿਰ।
ਤੁਹਾਡੇ ਮਿਸਿਸ ਐਮਸੀ ਨੇ?
ਜੀ, ਕੁਲਵਿੰਦਰ ਕੌਰ ਮਹਿਤਾ।
ਜੀ।
ਜੀ।
ਐਮਸੀ ਹੋ ਮੌਕੇ ਦੇ।
ਜੀ।
ਹੁਕਮਰਾਨ ਤਾਂ ਅਕਸਰ ਜਿਹੜੇ ਜਿੰਨਾ ਕੁਝ ਐਮਸੀ ਹੁੰਦਾ ਹੈ, ਕੋਈ ਪ੍ਰਧਾਨ ਹੁੰਦਾ, ਕੋਈ ਅਹੁਦੇਦਾਰ ਹੁੰਦਾ, ਉਹਨਾਂ ਤੋਂ ਲਾਲਚ ਦਿੱਤੇ ਜਾਂਦੇ ਨੇ ਵੀ ਚੁੱਪ ਰਹੋ, ਚੁੱਪ ਰਹੋ, ਚੁੱਪ ਰਹੋ।
ਜੀ, ਜੀ ਜੀ।
ਤੇ ਤੁਹਾਨੂੰ ਨਹੀਂ ਲੱਗਦਾ ਵੀ ਹਾਂ ਅ,
ਸਾਨੂੰ ਲੋਕਾਂ ਨੇ ਜਿਤਾਇਆ, ਲੋਕਾਂ ਦੀ ਪਾਵਰ ਦੇ ਉੱਤੇ ਕੋਈ ਪਾਵਰ ਨਹੀਂ, ਨਾ ਐਮਐਲਏ ਦੀ ਪਾਵਰ ਹੈ।
ਹੂੰ
ਉਹ ਚੁਣ ਕੇ ਭੇਜਿਆ ਲੱਖ ਬੰਦੇ ਨੇ, ਸਾਨੂੰ ਚੁਣਤੇ ਬੱਤੀ ਸੌ ਨੇ, ਤੇਤੀ ਸੌ ਨੇ।
ਹੂੰ
ਅਸੀਂ ਇਹਨਾਂ ਦੀ ਆਵਾਜ਼ ਹੈ। ਜੇ ਸਾਡੇ ਪਿੱਛੇ ਇਹ ਖੜਾ ਕੋਈ ਆ ਜੇ, ਮੁੱਖ ਮੰਤਰੀ ਆ ਜੇ, ਇੱਥੋਂ ਨੰਗਾ ਕਰਕੇ ਤੋਰਾਂਗੇ।
ਹੂੰ
ਇਹ ਚੈਲੰਜ ਹੈ Mansa ਦੇ, ਜਿਹੜਾ ਮਰਜ਼ੀ ਐਮਐਲਏ ਆ ਜੇ, ਜਿਹੜਾ ਮਰਜ਼ੀ ਆਮ ਆਦਮੀ ਪਾਰਟੀ ਦਾ ਲੀਡਰ ਆ ਜੇ।
ਆ ਤੁਹਾਡੇ Mansa ਸੀਵਰੇਜ ਮਜ਼ਾਕ ਦਾ ਪਾਤਰ ਬਣਿਆ ਹੋਇਆ, ਫਲੈਕਸ ਲੱਗੇ ਪਏ ਨੇ ਪਾਣੀਆਂ ਦਾ ਰਾਖਾ।
ਜੀ।
ਤੁਹਾਡੇ ਸੀਵਰੇਜ ਦਾ ਰਾਖਾ ਕੋਈ ਪਹੁੰਚਿਆ ਇੱਥੇ?
ਕੋਈ ਨਹੀਂ ਪਹੁੰਚਿਆ ਜੀ। ਸੀਵਰੇਜ ਦਾ ਰਾਖਾ ਕਾਹਦਾ ਰਾਖਾ ਜੀ? ਇਹ ਤਾਂ ਸਿਰਫ ਕੰਧਾਂ ਦੇ ਉੱਤੇ ਪੋਸਟਰ ਲਾਉਣ ਜਾਂਦੇ ਆ ਵੀ ਅਸੀਂ ਨਸ਼ਿਆਂ ਦੇ ਵਿਰੁੱਧ ਯੁੱਧ ਛੇੜ ਰੱਖਿਆ ਜੀ।
ਹੂੰ
ਚਲੋ ਕਿਹੜੀ ਗਲੀ 'ਚ ਨਸ਼ਾ ਨਹੀਂ ਮਿਲਦਾ, ਕਰੋ ਚੈੱਕ। ਬੱਸ ਸਟੈਂਡ 'ਚ ਵਗ ਜਾਓ ਸੁਬਾਹ ਹੀ, ਤੁਹਾਨੂੰ ਮਿਲੂਗਾ। ਕਿਹੜੀ ਮੈਡੀਕਲ ਤੇ ਨਹੀਂ।
ਹੂੰ
ਚਲੋ ਵੀਰਨਗਰ ਮਹੱਲਾ ਚਲੋ, ਕੀ ਪ੍ਰਸ਼ਾਸਨ ਨੂੰ ਦੀਂਦਾ ਨਹੀਂ ਕਿ ਇਕੱਲੇ ਪੋਸਟਰ ਲਾਤੇ ਕੰਧਾਂ ਤੇ? ਉਹ ਤਾਂ ਅਕਾਲੀ ਦਲ ਨੇ ਵੀ ਕੀਤਾ ਸੀ, ਉਹ ਤਾਂ ਕਾਂਗਰਸ ਨੇ ਵੀ ਕੀਤਾ ਸੀਗਾ। ਤੁਸੀਂ ਵੀ ਉਸੇ ਪੈੜ ਤੇ ਚੱਲ ਰਹੇ ਹੋ। ਤੁਹਾਨੂੰ ਜਿਤਾਇਆ ਕਿਉਂ ਸੀ?
ਹੂੰ
ਉਹਨਾਂ ਦੇ ਦੁੱਖ ਤੋਂ ਵੀ ਯਾਰ ਉਹ ਕੰਮ ਨਹੀਂ ਕਰਦੇ, ਸ਼ਾਇਦ ਇਹ ਇੱਕ ਨਵੀਂ ਰੀਤ ਲਿਆਉਣ ਵੀ ਤੀਜਾ ਬੱਦਲ ਆ ਗਿਆ, ਵੀ ਸ਼ਾਇਦ ਲੋਕਾਂ ਦੀਆਂ ਆਸਾਂ ਸੀ ਵੀ ਕੰਮ ਹੋਣਗੇ ਯਾਰ, ਸਾਡੇ ਬੱਚਿਆਂ ਨੂੰ ਨੌਕਰੀਆਂ ਮਿਲਣਗੀਆਂ, ਸਾਡੇ ਬੱਚੇ ਖੁਸ਼ਹਾਲ ਹੋਣਗੇ, ਸੀ ਵਿਕਾਸ ਹੋਊਗਾ।
ਹੂੰ
ਕੁਛ ਨਹੀਂ, ਉੱਥੇ ਹੀ ਆ ਸਾਰਾ ਸਿਸਟਮ।
ਜੀ ਜੀ ਬਈ ਕਿੰਨੇ ਦਿਨ ਹੋ ਗਏ ਧਰਨਾ ਲੱਗੇ ਨੂੰ?
ਅੱਜ ਹੀ ਲਾਇਆ ਜੀ। ਪਹਿਲਾਂ ਅਸੀਂ ਚਾਰ ਕੁ ਦਿਨ ਪਹਿਲਾਂ ਧਰਨਾ ਲਾਇਆ ਸੀਗਾ, ਸਾਨੂੰ ਇੱਕ ਭਰੋਸਾ ਦੇ ਕੇ ਠਾ ਦਿੱਤਾ ਗਿਆ ਸੀਗਾ ਵੀ ਅਸੀਂ ਪੰਜ ਚਾਰ ਦਿਨਾਂ 'ਚ ਤੁਹਾਡੇ ਸਾਰੇ ਜਿਹੜੇ ਵਾਰਡ ਦੇ ਹੈਗੇ ਆ ਮਸਲੇ ਹੱਲ ਕਰ ਦਿਆਂਗੇ, ਪਰ ਸਮੱਸਿਆ ਉੱਥੇ ਦੀ ਉੱਥੇ ਖੜੀ ਹੈ ਜੀ।
ਤੁ- ਤੁਹਾਡੇ ਮਿਸਿਸ ਐਮਸੀ ਨੇ?
ਮੇਰੀ ਵਾਈਫ ਐਮਸੀ ਹੈ ਜੀ, ਰੇਖਾ ਰਾਣੀ।
ਵਾਰਡ ਦੇ ਐਮਸੀ ਧਰਨੇ ਤੇ ਬੈਠੇ ਹੋ, ਤੁਹਾਡਾ ਤਾਂ ਕ- ਤੁਹਾਡੇ Mansa ਦੇ ਇੱਕ ਰਿਵਾਜ ਹੋਰ ਹੀ ਪਤਾ ਵੀ ਨਾ ਵੀ ਤੀਜੇ ਦਿਨ ਪ੍ਰਧਾਨ ਬਦਲ ਦੋ, ਹਨਾ, ਲੱਡੂ ਵੰਡ ਦਿੱਤੇ ਜਾਂਦੇ, ਜਸ਼ਨ ਮਨਾਏ ਜਾਂਦੇ ਨੇ। ਤੁਹਾਡੀ ਪੂਰੀ ਕਮੇਟੀ ਕੀ ਕਰ ਰਹੀ ਹੈ ਕੀ?
ਅਸੀਂ ਪਹਿਲਾਂ ਇੱਕ ਸੌ ਵੀਹ ਦਿਨ ਧਰਨਾ ਲਾਇਆ ਜੀ, ਮੇਰੀ ਅਗਵਾਈ ਚੱਲਿਆ ਉਹ ਧਰਨਾ ਸੇਵਾ ਸਿੰਘ ਠਿੱਕਰੀ ਵਾਲਾ ਚੌਂਕ 'ਚ। ਇੱਕ ਸੌ ਵੀਹ ਦਿਨਾਂ ਦੇ ਧਰਨੇ ਦੌਰਾਨ ਅਸੀਂ ਚੁਤਾਲੀ ਕਰੋੜ ਰੁਪਏ ਲੈ ਕੇ ਆਂਦਾ। ਜਿੰਨਾ ਚਿਰ ਅਸੀਂ ਧਰਨਾ ਨਾ ਲਾਈਏ, ਇਹ ਗੂੰਗੀ ਬੋਲੀ ਸਰਕਾਰ ਹੈ, ਬੇਸ਼ਰਮ ਇੱਥੋਂ ਦੇ ਅਧਿਕਾਰੀ ਨੇ। ਜਿੰਨਾ ਚਿਰ ਅਸੀਂ ਧਰਨਾ ਨਾ ਲਾਈਏ ਇੱਥੇ ਕੋਈ ਨਹੀਂ ਸੁਣਦਾ ਜੀ, ਲੋਕਾਂ ਦੀ ਆਵਾਜ਼ ਕੋਈ ਨਹੀਂ ਸੁਣਦਾ। ਠੀਕ ਹੈ, ਇੱਥੇ ਆ ਕੇ ਗਰਾਊਂਡ ਲੈਵਲ ਤੇ ਕੋਈ ਨਹੀਂ ਦੇਖਦਾ, ਭਾਵੇਂ ਉਹ ਕੋਈ ਐਮਐਲਏ ਹੈ, ਭਾਵੇਂ ਉਹ ਕੋਈ ਮੁੱਖ ਮੰਤਰੀ ਹੈ, ਭਾਵੇਂ ਕੋਈ ਅਧਿਕਾਰੀ ਹੈ। ਆਰਾਮ ਨਾਲ ਆਪਦੀਆਂ ਤਨਖਾਹਾਂ ਲੈ ਕੇ ਏਸੀ ਵਾਲੇ ਕਮਰਿਆਂ 'ਚ ਬਹਿ ਕੇ ਬਿਜਲੀ ਫੂਕ ਕੇ ਸਰਕਾਰ ਦੀ ਮੁੜ ਜਾਂਦੇ ਨੇ, ਨਜ਼ਾਰੇ ਲੈਂਦੇ ਫਿਰਦੇ ਆ। ਲੋਕਾਂ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਗੋਡੇ ਗੋਡੇ ਪਾਣੀ ਹੈ, ਮੀਂਹ ਦੀ ਸਮੱਸਿਆ ਹੁਣ ਹੋਈ ਹੈ ਦਸ ਵੀਹ ਦਿਨਾਂ ਦੀ, ਮਹੀਨੇ ਦੀ, ਪਰ ਛੇ ਛੇ ਮਹੀਨਿਆਂ ਤੋਂ, ਸੱਤ ਸੱਤ ਮਹੀਨਿਆਂ ਤੋਂ ਲਗਾਤਾਰ ਪਾਣੀ ਜਿਹੜਾ ਹੈਗਾ ਉਹ ਪਹਿਲਾਂ ਸਾਡੀਆਂ ਗਲੀਆਂ 'ਚ ਸੀ, ਫਿਰ ਸਾਡੇ ਘਰਾਂ 'ਚ ਵੜ ਗਿਆ, ਹੁਣ ਸਾਡੀਆਂ ਰਸੋਈਆਂ ਤੱਕ ਪਹੁੰਚ ਗਿਆ, ਸਾਡੇ ਬੈੱਡਰੂਮਾਂ ਤੱਕ ਪਹੁੰਚ ਗਿਆ। ਤੇ ਮੱਛਰ ਜਿਹੜਾ ਹੈਗਾ ਮੋਟਾ ਮੋਟਾ ਮਖਿਆਲ ਵਾਂਗੂ ਉੱਡਦਾ ਫਿਰਦਾ। ਸਿਹਤ ਵਿਭਾਗ ਦੇ ਅਧਿਕਾਰੀ ਆਉਂਦੇ ਨੇ, ਥੋੜ੍ਹਾ ਜਿਹਾ ਪਾਣੀ ਖੜਾ ਦੇਖ ਕੇ ਸਾਡੇ ਚਲਾਨ ਕੱਟ ਜਾਂਦੇ ਨੇ ਕਿ ਜੀ ਡੇਂਗੂ ਮਲੇਰੀਆ ਫੈਲਦਾ। ਤੇ ਜਿਹੜਾ ਆ ਗੰਦਾ ਮੱਛਰ ਹੈ,
ਅੱਛਾ, ਤੁਹਾ ਸੀਵਰੇਜ ਦੇ ਪਾਣੀ ਦੇ ਚਲਾਨ ਕੱਟ ਜਾਂਦੇ ਨੇ ਵੀ ਤੁਸੀਂ ਖੜਾਇਆ?
ਨਹੀਂ, ਜਿਹੜੇ ਘਰਾਂ 'ਚ ਪਾਣੀ ਖੜੇ ਹੁੰਦੇ ਨੇ ਤੇ ਪਰ ਜਿਹੜਾ ਇਹ ਗਲੀ 'ਚ ਸੀਵਰੇਜ ਦਾ ਪਾਣੀ ਖੜਾ, ਇਹਦਾ ਚਲਾਨ ਕੌਣ ਕੱਟੂਗਾ?
ਆਮ ਪਾਣੀ ਦੇ ਘਰ। ਹੂੰ
ਇਹਦਾ ਜ਼ਿੰਮੇਵਾਰ ਕੌਣ ਹੈ? ਸਾਡੇ ਅਧਿਕਾਰੀ ਨੇ। ਸੀਵਰੇਜ ਬੋਰਡ ਦਾ ਕਿਤੇ ਕਿਸੇ ਨੇ ਚਲਾਨ ਕੱਟਿਆ ਸਿਹਤ ਵਿਭਾਗ ਨੇ? ਕਿਤੇ ਸਰਕਾਰ ਦਾ ਚਲਾਨ ਕੱਟਿਆ ਸਿਹਤ ਵਿਭਾਗ ਨੇ?
ਹੂੰ
ਤਾਂ ਕੱਲੀਆਂ ਡਰਾਮੇਬਾਜ਼ੀਆਂ, ਲਿਫਾਫੇਬਾਜ਼ੀਆਂ ਕਰਨ ਜਾਣਦੇ ਆ। ਠੀਕ ਹੈ, ਮੁੱਖ ਮੰਤਰੀ ਸਾਹਿਬ ਸਾਡੇ ਚੁਟਕਲੇ ਛੱਡੀ ਜਾਂਦੇ ਨੇ, ਇਹਨਾਂ ਦੇ ਬਲੰਟਰ ਸਾਹਮਣੇ ਬੈਠੇ ਤਾੜੀਆਂ ਮਾਰੀ ਜਾਂਦੇ ਨੇ। ਕਦੇ ਇਹਨਾਂ ਸਟੇਜ ਤੋਂ ਲੱਗਿਆ ਵੀ ਇਹ ਸਿਆਸੀ ਸਟੇਜ ਹੈ, ਐਂ ਲੱਗਦਾ ਵੀ ਕਮੇਡੀ ਸ਼ੋਅ ਚੱਲ ਰਿਹਾ ਯਾਰ। ਮੁੱਖ ਮੰਤਰੀ ਸਾਹਿਬ ਨੂੰ ਇਹ ਦੱਸੀਏ ਵੀ ਯਾਰ ਚੁਟਕਲਿਆਂ ਨਾਲ ਰੀਲਾਂ ਚੱਲਦੀਆਂ ਨੇ, ਚੁਟਕਲਿਆਂ ਨਾਲ ਸਰਕਾਰਾਂ ਨਹੀਂ ਚੱਲਦੀਆਂ। ਕੰਮ ਕਰੋਗੇ ਲੋਕਾਂ ਦੇ ਤਾਂ ਸਰਕਾਰਾਂ ਚੱਲਣਗੀਆਂ। ਲੋਕਾਂ ਨੇ ਤੁਹਾਨੂੰ ਜਿਤਾ ਕੇ ਭੇਜਿਆ, ਤੁਹਾਡੇ ਤੋਂ ਉਮੀਦਾਂ ਸੀ ਇੱਕ ਬਦਲਾਅ, ਪਰ ਯਾਰ ਜਿਹੜਾ ਆਹ ਬਦਲਾਅ ਤੁਸੀਂ ਲਿਆਂਦਾ ਲੋਕਾਂ ਨੂੰ ਦੁਖੀ ਕਰਤਾ, ਆਮ ਲੋਕਾਂ ਦਾ ਜਿਉਣਾ ਦੁੱਭਰ ਕਰਤਾ। ਆਹ ਆਮ ਲੋਕ ਬੈਠੇ ਨੇ, ਚਲੋ ਅਸੀਂ ਐਮਸੀ ਤਾਂ ਸਾਡੇ ਮੇਰੀ ਵਾਈਫ ਹੈ ਜਾਂ ਇਹਨਾਂ ਦੀ ਵਾਈਫ ਹੈ, ਅਸੀਂ ਬੈਠੇ ਹਾਂ, ਕੋਈ ਗੱਲ ਨਹੀਂ, ਪਰ ਆ ਆਮ ਲੋਕ ਦੁਖੀ ਹੋ ਕੇ ਬੈਠੇ ਨੇ। ਸਾਡੇ ਮਗਰ ਲੱਗ ਕੇ ਕੋਈ ਨਹੀਂ ਬੈਠਾ। ਜੇ ਅਸੀਂ ਕਹਿੰਦੇ ਵੀ ਸਾਡੇ ਮਗਰ ਲੱਗ ਕੇ ਬੈਠੇ, ਇਹ ਦੁਖੀ ਨੇ, ਅਸੀਂ ਇਹਨਾਂ ਦੇ ਮਗਰ ਲੱਗ ਕੇ ਬੈਠੇ ਹਾਂ, ਕਿਉਂਕਿ ਧਰਨੇ ਸਾਡੇ ਬਾਰਾਂ ਚ ਲੱਗਦੇ ਸੀਗੇ।
ਹੂੰ
ਸਵੇਰੇ ਅਸੀਂ ਇਹਨਾਂ ਨੂੰ ਮਿੰਨਤ ਤਰਲੇ ਕਰਕੇ ਇੱਥੇ ਲੈ ਕੇ ਆਏ ਵੀ ਨਹੀਂ ਯਾਰ ਆਪਾਂ ਰੋਕ।
ਅੱਛਾ, ਲੋਕ ਤੁਹਾਡੇ ਐਮਸੀ ਹੁਣ ਤੁਹਾਡੇ ਤੁਹਾਡੇ ਕੋਲ ਪਹੁੰਚਦੇ ਸੀ।
ਬਿਲਕੁਲ ਸਵੇਰੇ ਸਾਢੇ ਛੇ ਵਜੇ ਸੰਗਤ ਸਾਰੀ ਖੜੀ ਹੈ, ਜਿਹਨੂੰ ਮਰਜ਼ੀ ਪੁੱਛ ਲਓ। ਸਾਡੇ ਬਾਹਰ ਚਾਹੇ ਧਰਨਾ ਲਾਉਣ ਲੱਗੇ, ਮੈਂ ਅਸੀਂ ਹੱਥ ਬੰਨੇ ਵੀ ਜੀ ਸਾਡੇ ਕੋਲੇ ਕੁਛ ਨਹੀਂ, ਸੀਵਰੇਜ ਬੋਰਡ ਦੇ ਅਧਿਕਾਰੀਆਂ ਦਾ ਕੰਮ ਹੈ, ਆਪਾਂ ਜਾ ਕੇ ਸੜਕ, ਫਿਰ ਅਸੀਂ ਲਿਆ ਕੇ ਇੱਥੇ ਸੜਕ ਰੋਕੀ ਹੈ, ਤਾਂ ਕਿਤੇ ਜਾ ਕੇ ਇਹ ਹਜੇ ਤੱਕ ਸਾਡੇ ਕੋਲ ਕੋਈ ਅਧਿਕਾਰੀ ਨਹੀਂ ਆਇਆ। ਸੀਵਰੇਜ ਬੋਰਡ ਦੇ ਐਕਸ਼ਨ ਆਪਣਾ ਐਸਡੀਓ ਸਾਹਿਬ ਤੇ ਜੀ ਸਾਹਿਬ ਆਏ ਸੀਗੇ, ਉਹ ਕਹਿੰਦੇ ਸਾਡੇ ਕੋਲ ਬੰਦੇ ਹੈ ਨਹੀਂ ਕੰਮ ਕਰਨ ਵਾਸਤੇ, ਠੀਕ ਹੈ। ਉਹ ਇਹ ਕਹਿ ਕੇ ਮੁੜ ਗਏ, ਪੱਲਾ ਝਾੜ ਗਏ। ਐਕਸ਼ਨ ਸਾਹਿਬ ਆਏ ਨਹੀਂ, ਡੀਸੀ ਸਾਹਿਬ ਇੱਥੋਂ ਹੀ ਲੰਘਦੇ ਨੇ, ਕਿੱਥੇ ਨੇ ਉਹ, ਕੀ ਉਹਨਾਂ ਨੂੰ ਪਤਾ ਨਹੀਂ ਵੀ ਕਿ ਯਾਰ ਸ਼ਹਿਰ 'ਚ ਧਰਨਾ ਲੱਗਿਆ, ਵੀਆਈਪੀ ਰੋਡ ਹੈ, ਇੱਥੋਂ ਦੀ ਰੋਜ਼ ਲੰਘਦੇ ਨੇ, ਅੱਜ ਦੂਜੇ ਪਾਸੇ ਲੰਘ ਗਏ, ਕੀ ਗੱਲ ਲੋਕ ਬੈਠੇ ਦਿਖਦੇ ਨਹੀਂ, ਐਮਐਲਏ ਸਾਹਿਬ ਨੂੰ ਦਿਖਦੇ ਨਹੀਂ?
ਹੂੰ
ਤਾਂ ਇੱਥੇ ਕੋਈ ਰਾਜਾ ਬਾਬੂ ਨਹੀਂ, ਠੀਕ ਹੈ। ਇੱਕ ਸਾਡਾ ਸਵਾ ਕਰੋੜ ਰੁਪਏ ਦਾ ਟੈਂਡਰ ਆਇਆ ਸੀ ਅਸੀਂ ਨਗਰ ਕੌਂਸਲ ਵੱਲੋਂ ਸੁਪਰ ਸੈਕਸ਼ਨ ਮਸ਼ੀਨਾਂ ਦਾ, ਉਹ ਦਸ ਕੁ ਦਿਨ ਆਈਆਂ, ਸਾਡੇ ਐਮਐਲਏ ਸਾਹਿਬ ਨੇ ਫੋਟੋਆਂ ਖਿਚਾਈਆਂ ਤੇ ਮੋੜਤੀਆਂ। ਕੱਲੀਆਂ ਫੋਟੋਆਂ ਖਿਚਾਉਣ ਜਾਣਦੇ ਸੀ, ਉਹ ਸਵਾ ਕਰੋੜ ਵੀ ਪਤਾ ਨਹੀਂ ਕਿੱਥੇ ਆ, ਉਹ ਮਸ਼ੀਨਾਂ ਵੀ ਪਤਾ ਨਹੀਂ ਕਿੱਥੇ।
ਅੱਜ ਜਿਹੜਾ ਤੁਸੀਂ ਕਹਿੰਦੇ ਹੋ ਵੀ ਕਿ ਚੁਤਾਲੀ ਕਰੋੜ ਰੁਪਏ ਅਸੀਂ ਮੰਗਵਾਇਆ ਧਰਨਾ ਲਾ ਕੇ, ਤੇ ਉਹ ਕਿੱਥੇ ਲੱਗ ਗਿਆ ਫਿਰ?
ਉਹ ਤਾਂ ਜੀ ਦੇਖੋ, ਉਹ ਤਾਂ ਪਾਈਪਲਾਈਨ ਪੈ ਰਹੀ ਹੈ, ਉਹ ਤਾਂ ਪਾਈਪਲਾਈਨ ਵਾਸਤੇ ਪਾਇਆ ਸੀ, ਜਿਹੜਾ ਐਸਟੀਪੀ ਤੋਂ ਪਾਣੀ ਸਰਹੱਦ ਚੋਏ ਤੱਕ ਲੈ ਕੇ ਜਾਣਾ ਸੀ, ਉਹ ਪਾਈਪਲਾਈਨ ਪਈ ਜਾਂਦੀ ਹੈ ਜੀ, ਠੀਕ ਹੈ।
ਹੂੰ ਹੂੰ
ਪਰ ਉਹ ਪਾਈਪਲਾਈਨ ਪੈਣ ਵਾਸਤੇ ਘੱਟੋ ਘੱਟ ਅੱਠ ਨੌ ਮਹੀਨੇ ਲੱਗ ਜਾਣੇ, ਤਾਂ ਅੱਠ ਨੌ ਮਹੀਨੇ ਕੀ ਲੋਕ ਨਰਕ ਦੀ ਜ਼ਿੰਦਗੀ ਜਿਉਣ? ਇੱਥੇ ਅਸੀਂ ਨਰਕ 'ਚ ਹੀ ਰਹੀਏ। ਸਾਡੇ ਤੁਸੀਂ ਬਸਤੀਆਂ 'ਚ ਜਾ ਕੇ ਦੇਖੋ ਜੀ ਕਿੰਨਾ ਬੁਰਾ ਹਾਲ ਹੈ, ਗੋਡੇ ਗੋਡੇ ਪਾਣੀ ਹੈ, ਸਾਡੇ ਘਰਾਂ 'ਚ ਵੜਨ ਨੂੰ ਰਾਹ ਨਹੀਂ ਹੈਗਾ, ਅਸੀਂ ਇੰਨੇ ਦੁਖੀ ਹਾਂ।
ਹੂੰ
ਗੁਰਦੁਆਰਿਆਂ ਮੂਹਰੇ ਇੱਥੇ ਪਾਣੀ, ਪੀਰਖਾਨਾ ਮੂਹਰੇ ਇੱਥੇ ਪਾਣੀ, ਮੰਦਰਾਂ ਮੂਹਰੇ ਇੱਥੇ ਪਾਣੀ, ਸਕੂਲਾਂ ਕਾਲਜਾਂ ਮੂਹਰੇ ਇੱਥੇ ਪਾਣੀ। ਕੋਈ ਚੀਜ਼ ਤਾਂ ਸੁੰਨੀ, ਕੋਈ ਚੀਜ਼ ਤਾਂ ਸੁੱਕੀ ਰਹੇ। ਤੁਹਾਨੂੰ ਮੈਂ ਦੱਸ ਦਿੰਦਾ, ਸਾਡੇ ਮੌਜੂਦਾ ਐਮਐਲਏ ਨੇ ਵਿਜੇ ਸਿੰਗਲਾ ਜੀ, ਉਹਨਾਂ ਦੇ ਬਾਹਰ ਮੂਹਰੇ ਪਾਣੀ ਹੈ। ਸਾਡੇ ਸਾਬਕਾ ਮੰਤਰੀ ਨੇ ਸ਼ੇਰ ਸਿੰਘ ਗਾਗੋਵਾਲ ਜੀ, ਉਹਨਾਂ ਦੇ ਬਾਹਰ ਮੂਹਰੇ ਪਾਣੀ ਹੈ। ਸਾਬਕਾ ਐਮਐਲਏ ਬੂਟਾ ਸਿੰਘ ਜੀ, ਉਹਨਾਂ ਦੇ, ਕੋਈ ਤਾਂ ਖਾਲੀ ਰਹੇ ਜੀ।
ਫਿਰ ਉਹਨਾਂ ਨੂੰ ਵੀ ਸੰਗ ਲੱਗ ਨਹੀਂ ਨਹੀਂ ਫਿਰ ਉਹਨਾਂ ਨੂੰ ਸੰਗ ਲੱਗ ਇੱਥੇ ਬੈਠਦੇ ਨੂੰ।
ਸਾਡੇ ਨਗਰ ਕੌਂਸਲ ਦੇ ਪ੍ਰਧਾਨ ਨੇ, ਉੱਥੇ ਵੀ ਗੋਡੇ ਗੋਡੇ ਪਾਣੀ ਹੈ। ਚਲੋ ਫਿਰ ਹੁਣ ਐਮਐਲਏ ਸਾਹਿਬ ਆਪਦੀ ਸਰਕਾਰ ਕਿਵੇਂ ਕਹਿਣ, ਉਹ ਤਾਂ ਸਰਕਾਰ ਦਾ ਆਨੰਦਵਾਨ ਗਿੱਜੇ ਨਾ, ਉਹ ਕਿਵੇਂ ਬੈਠਣਗੇ ਇੱਥੇ ਆ ਕੇ ਦੱਸੋ, ਠੀਕ ਹੈ।
ਹੂੰ
ਤਾਂ ਸਾਰਾ ਸ਼ਹਿਰ ਪਾਣੀ ਨਾਲ ਨਰਕ ਦੀ ਭਰੀ ਜ਼ਿੰਦਗੀ ਜਿਉ ਰਹੇ ਹੈ। ਸਰਕਾਰ ਦਾ, ਪ੍ਰਸ਼ਾਸਨ ਦਾ ਕੋਈ ਧਿਆਨ ਨਹੀਂ, ਕੁੰਭਕਰਨੀ ਨਹੀਂ ਸੁੱਤੇ, ਬੇਸ਼ਰਮੀ ਧਾਰੀ ਹੋਈ ਹੈ ਕੁੱਲ ਮਿਲਾ ਕੇ।
ਜੀ। ਕੀ ਨਾਮ ਤੁਹਾਡਾ ਜੀ?
ਲਖਨ ਲਾਲ ਜੀ।
ਕੀ ਕਹਿਣਾ ਚਾਹੁੰਦੇ ਹੋਗੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ? ਲਾਇਆ ਬਦਲਾਅ ਲੱਗਦਾ? ਤੁਸੀਂ ਤਾਂ ਤੁਸੀਂ ਤਾਂ Mansa, ਵੈਸੇ ਤਾਂ ਪੰਜਾਬ ਦੇ ਲੋਕਾਂ ਨੇ ਕਮਾਲ ਕਰੀ ਸੀ, ਪਰ Mansa ਵਾਲਿਆਂ ਨੇ ਤਾਂ ਉਸ ਉਸ ਬੰਦੇ ਨੂੰ ਹਰਾਇਆ ਸੀ ਜਿਹਦੀ ਪੂਰੀ ਦੁਨੀਆ ਦੇ ਵਿੱਚ ਚੜ੍ਹਾਈ ਸੀ।
ਨਹੀਂ ਬਦ- ਬਦਲਾਅ ਤਾਂ ਨਹੀਂ ਬਦਲਾਅ ਤਾਂ ਬਦਲਾਅ ਤਾਂ ਜੀ ਆ ਗਿਆ, ਪਰ ਜਿਵੇਂ ਨੂੰ ਉਹਨਾਂ ਨੇ ਕਿਹਾ ਸੀ ਉਦੋਂ ਪੁੱਠਾ ਆ ਗਿਆ। ਪਹਿਲਾਂ ਆਹ ਸਾਡੀ ਗਲੀ ਹੈ ਨਾ, ਸਾਨੂੰ ਬਾਈ ਤੇਈ ਸਾਲ ਹੋ ਗਏ ਇੱਥੇ ਆਇਆਂ ਨੂੰ, ਅੱਜ ਤੱਕ ਇੱਥੇ ਪਾਣੀ ਨਹੀਂ ਖੜਾ, ਕਿੰਨੇ ਮੀਂਹ ਪੈ ਗਿਆ ਚਾਹੇ।
ਜੀ।
ਤੇ ਅੱਜ ਬਦਲਾਅ ਇਹ ਆ ਗਿਆ ਕਿ ਕਿਸੇ ਘਰ ਕੋਈ ਘਰ ਇਹੋ ਜਿਹਾ ਨਹੀਂ ਜਿਹਦੇ ਬਾਹਰ ਮੂਹਰੇ ਪਾਣੀ ਨਹੀਂ ਖੜਾ।
ਹੂੰ।
ਤੇ ਜੇ ਥੋੜਾ ਜਿਹਾ ਕੱਢ ਜਾਂਦੇ ਨੇ, ਅੱਜ ਥੋੜਾ ਜਿਹਾ ਤੁਹਾਨੂੰ ਲੱਗੂਗਾ ਜੇ ਇੱਕ ਡੱਗ ਖਾਲੀ ਕਰਕੇ ਤਾਂ ਤੜਕੇ ਨੂੰ ਉਹ ਵੀ ਭਰ ਜੂਗਾ, ਤੜਕੇ ਨੂੰ ਫੇਰ। ਮਤਲਬ ਇੱਕ ਚੌਂਕ ਹੈ ਸਾਡੇ ਇੱਥੇ ਗਲੀ ਦਾ, ਉਹਦੇ ਵਿੱਚ ਤੜਕੇ ਇਹ ਹਾਲ ਹੁੰਦਾ ਹੈਗਾ ਕਿ ਉੱਥੋਂ ਦੀ ਲੰਘਿਆ ਹੀ ਨਹੀਂ ਜਾਂਦਾ ਕਿਸੇ ਤੋਂ, ਇੰਨਾ ਬੁਰਾ ਹਾਲ ਹੈਗਾ ਤੇ ਇਹ ਇਹਨਾਂ ਨੂੰ ਅਸੀਂ ਕਹਿੰਦੇ ਆ, ਪਹਿਲਾਂ ਸਾਨੂੰ ਇਹਨਾਂ ਤੇ ਗੁੱਸਾ ਸੀ, ਅੱਜ ਚਲੋ ਸਾਡੇ ਨਾਲ ਬਹਿ ਗਏ ਆ ਕੇ ਇਹ ਭਈ ਅੱਧਾ ਇਹਨਾਂ ਤੇ ਸਾਡਾ ਗੁੱਸਾ ਰਹਿ ਗਿਆ।
ਹੂੰ ਜੀ।
ਸਰਕਾਰ ਤੇ, ਸੀਵਰੇਜ ਬੋਰਡ ਤੇ ਤੇ ਖਾਸ ਕਰਕੇ ਜ਼ਿਲ੍ਹਾ ਪ੍ਰਸ਼ਾਸਨ ਤੇ ਸਾਡਾ ਬਹੁਤ ਗੁੱਸਾ ਹੈ। ਅਸੀਂ ਨਾਰਾਜ਼ ਹਾਂ ਉਹਨਾਂ ਨਾਲ, ਉਹਨਾਂ ਨੇ ਤਈਓ ਨਾਅਰੇਬਾਜ਼ੀ ਕਰ ਰਹੇ ਹਾਂਗੇ ਤੇ ਨਾਅਰੇਬਾਜ਼ੀ ਕਰਦੇ ਰਹਾਂਗੇ ਜਿੰਨਾ ਚਿਰ ਸਾਡਾ ਮਸਲਾ ਨਹੀਂ ਹੱਲ ਹੁੰਦਾ।
ਜੀ ਜੀ। ਕਿਉਂ ਪ੍ਰਦੀਪ, ਕੀ ਕਹਿਣਾ ਚਾਹੁੰਦੇ ਹੋ, Mansa ਦੇ ਲੋਕ ਸੰਤਾਪ ਹੰਢਾ ਰਹੇ?
ਤੁਸੀਂ ਦੇਖ ਹੀ ਚੁੱਕੇ ਹੋ, ਪਹਿਲਾਂ ਗਲੀਆਂ 'ਚ ਜਾ ਕੇ ਆਏ ਹੋ, ਪਹਿਲਾਂ ਤੋਂ ਪਹਿਲਾਂ ਗੇੜਾ ਦੇ ਕੇ ਆਏ ਹੋ। ਆਹ ਤੁਹਾਨੂੰ ਨਾਲ ਦੀ ਨਾਲ ਆਹ ਗਲੀਆਂ ਦਾ ਹਾਲ ਦਿਖਾਵਾਂਗੇ ਅਸੀਂ ਇਸ ਤੋਂ ਬਾਅਦ ਵੀ ਕੀ ਹਾਲ ਹੈ। ਸਾਡੇ ਬਾਰਾਂ ਦੇ ਵਿੱਚ ਪਾਣੀ ਹੈ। ਇਕੱਲਾ ਇਹ ਬਾੜ ਦੋ ਤਿੰਨ ਬਾੜਾਂ ਦਾ ਮਸਲਾ ਨਹੀਂ, ਪੂਰੇ ਸ਼ਹਿਰ ਦਾ ਮਸਲਾ ਹੈ। ਵਾ ਐਡੇ ਐਡੇ ਖੱਡੇ ਆ, ਜਦੋਂ ਮੀਂਹ ਪੈ ਜਾਂਦਾ ਤਾਂ ਗੋਡੇ ਗੋਡੇ ਪਾਣੀ ਖੜ ਜਾਂਦਾ। ਇਹ ਇੱਕੋ ਹੀ ਮੇਨ ਰੋਡ ਆ ਜੋ ਸਾਡੇ ਕਚਹਿਰੀ ਨੂੰ ਜਾਂਦੀ ਹੈ, ਹਰੇਕ ਪ੍ਰਸ਼ਾਸਨ ਨੇ ਇੱਥੋਂ ਲੰਘਣਾ ਗਾ। ਹੁਣ ਸਾਥੀ ਨੇ ਗੱਲ ਕਰੀ ਹੈ ਪਹਿਲਾਂ ਵੀ ਡੀਸੀ ਸਾਹਿਬ ਨੇ ਇੱਥੋਂ ਦੀ ਜਾਣਾ ਹੁੰਦਾ ਗਾ, ਪਰ ਅੱਜ ਡੀਸੀ ਸਾਹਿਬ ਆਈ ਨਹੀਂ ਇੱਥੋਂ ਦੀ। ਇੱਕ ਦਿਨ ਪਹਿਲਾਂ ਹੋ ਗਏ, ਪੰਜ ਸੱਤ ਦਿਨ ਹੋ ਗਏ, ਦਸ ਦਿਨਾਂ ਵਾਂਗੂ ਹੋ ਗਏ ਵੀ ਉਹ ਉੱਥੇ ਬੱਸ ਸਟੈਂਡ ਤੇ ਧਰਨਾ ਲਾਇਆ ਸੀ, ਉਦੋਂ ਵੀ ਮੀਂਹ ਪੈਂਦੇ ਦੇ ਵਿੱਚ ਸਾਥੀ ਬੈਠੇ ਰਹੇ ਨੇ ਤੇ ਵਿਸ਼ਵਾਸ ਦਵਾ ਕੇ ਵੀ ਥੋੜੇ ਦਿਨਾਂ ਤੱਕ ਹੱਲ ਹੋ ਜਾਊਗਾ, ਪਰ ਕੋਈ ਹੱਲ ਨਹੀਂ।
ਹੂੰ
ਉਦੋਂ ਪਹਿਲਾਂ ਇੱਕ ਸੌ ਵੀਹ ਦਿਨ ਧਰਨਾ ਲਾ ਕੇ ਜਿਹੜਾ ਦੱਸੇ ਆ ਸਾਥੀ ਨੇ ਚੁਤਾਲੀ ਕਰੋੜ ਰੁਪਈਆ ਪਾਸ ਕਰਵਾਇਆ, ਇੱਕ ਸੌ ਵੀਹ ਦਿਨ ਸੇਵਾ ਸਿੰਘ ਠੀਕਰੀ ਵਾਲਾ ਚੌਂਕ ਤੇ ਧਰਨਾ ਚੱਲਿਆ। ਉਸ ਤੋਂ ਬਾਅਦ ਕੋਈ ਪੈਸਾ ਜਾਰੀ ਹੋਇਆ ਤੇ ਚਲੋ ਉਹਦਾ ਜਿਹੜਾ ਕੰਮ ਚੱਲ ਰਿਹਾ, ਪਰ ਜਿਹੜਾ ਹਾਲਾਤ ਹੁਣ ਸਾਡੇ ਸ਼ਹਿਰ ਦੇ ਨੇ, ਕੱਲੀ ਕੱਲੀ ਇੱਕ ਗਲੀ 'ਚ ਵੜ ਜਾਓ, ਜਿਹੜੀ ਗਲੀ ਦੇ ਵਿੱਚ ਤੁਸੀਂ ਇਹ ਕਹਿੰਦੇ ਹੋ ਵੀ ਇਹਦੇ 'ਚ ਪਾਣੀ ਨਹੀਂ ਹੈਗਾ, ਤੁਸੀਂ ਆਪ ਜਾ ਕੇ ਦੇਖ ਸਕਦੇ ਹੋ, ਹਰੇਕ ਗਲੀ ਦਾ ਹਾਲ ਦੇਖ ਸਕਦੇ ਹੋ, ਹਰੇਕ ਬਾਰ ਦਾ ਹਾਲ ਦੇਖ ਸਕਦੇ ਹੋ। ਇਹ ਤਾਂ ਜਿਹੜੇ ਇਹ ਇੱਥੇ ਪਾਣੀ ਖੜਾ ਗਾ, ਇਹ ਤਾਂ ਹਜੇ ਗਲੀਆਂ ਦੇ ਇੱਥੋਂ ਉੱਪਰ ਤੱਕ ਸੀਮਿਤ ਹੈ। ਜਦੋਂ ਬਾਰਿਸ਼ ਆ ਜਾਂਦੀ ਹੈ, ਜਿਹੜਾ ਵੀਰ ਨਗਰ ਮੁਹੱਲਾ ਹੈ, ਉਹਨਾਂ ਦੇ ਉਹ ਬਾਲਟੀਆਂ ਚੱਕ ਚੱਕ ਕੇ ਥੱਲੋਂ ਪਾਣੀ ਬਾਹਰ ਕੱਢਦੇ ਨੇ, ਬਾਲਟੀਆਂ ਨਾਲ ਪਾਣੀ ਕੱਢਦੇ ਨੇ ਘਰੋਂ, ਕਿਉਂਕਿ ਉਹਨਾਂ ਦੇ ਮਕਾਨ ਨੀਵੇਂ ਨੇ।
ਹੂੰ
ਸਰਕਾਰ ਦੀ ਕੋਈ ਸਹੂਲਤ ਨਹੀਂ, ਸੀਵਰੇਜ ਬੋਰਡ ਦਾ ਬਹੁਤ ਬੁਰਾ ਹਾਲ ਹੈ। ਤੇ ਤੁਸੀਂ ਇਸ ਤੋਂ ਬਾਅਦ ਸਾਰੀਆਂ ਤਸਵੀਰਾਂ ਦਿਖਾਉਂਗੀ।
ਆ ਜਾਓ। ਇਹ Mansa ਦੀਆਂ ਗਲੀਆਂ ਦਾ ਹਾਲ ਹੈ ਕਿ ਕੋਈ ਨਾ ਕੋਈ ਗਲੀ ਬੰਦ ਮਿਲ ਜਾਂਦੀ ਹੈ ਤੇ ਗੱਡੀਆਂ ਵਾਲੇ ਥ੍ਰੀ ਵੀਲਰ ਜਾਂ ਹੋਰ ਜਿਹੜੇ ਸਾਧਨ ਨੇ, ਇਹਨਾਂ ਗਲੀਆਂ ਵਿੱਚੋਂ ਲੰਘਣ ਦੀ ਕੋਸ਼ਿਸ਼ ਕਰਦੇ ਨੇ ਤੇ ਜਦੋਂ ਅੱਗੇ ਆ ਕੇ ਪਤਾ ਚੱਲਦਾ ਹੈ ਕਿ ਹਰ ਪਾਸੇ ਗਲੀ ਹੈ ਜਿਹੜੀ ਉਹ ਗੰਦੇ ਪਾਣੀ ਦੇ ਨਾਲ, ਸੀਵਰੇਜ ਦੇ ਨਾਲ ਭਰੀ ਪਈ ਹੈ। ਤੁਸੀਂ ਇਹ ਦੇਖੋ ਵੀ Mansa ਦੀ ਜਿਹੜੀ ਵੀ ਗਲੀ ਵੜੋਗੇ, Mansa ਦੀ ਜਿਹੜੀ ਵੀ ਗਲੀ 'ਚ ਜਾਂਦੇ ਆ, ਤਾਂ ਇਹ ਕੋਈ ਇੱਕ ਦਿਨਾਂ ਇੱਕ ਦੋ ਦਿਨਾਂ ਦੀ ਖੇਡ ਨਹੀਂ ਹੈਗੀ। ਪਿਛਲੇ ਲੰਮੇ ਸਮੇਂ ਤੋਂ ਸੀਵਰੇਜ ਹੈ ਜਿਹੜਾ ਓਵਰਫਲੋ ਹੋਇਆ ਪਿਆ, ਸੀਵਰੇਜ ਬੰਦ ਹੋਇਆ ਪਿਆ, ਲੋਕਾਂ ਦੇ ਘਰਾਂ ਦੇ ਵਿੱਚ ਰਸੋਈਆਂ ਤੱਕ ਹੈ ਜਿਹੜਾ ਉਹ ਪਾਣੀ ਭਰ ਚੁੱਕਾ ਹੈ। Mansa ਦੀਆਂ ਗਲੀਆਂ ਘੁੰਮ ਰਹੇ ਆ, ਦੇਖ ਰਹੇ ਆ ਕਿ ਲੋਕ ਕਿੰਨੇ ਦੁਖੀ ਨੇ। ਆ ਬਾਈ ਗੱਡੀ ਲੈ ਕੇ ਲੰਘਦਾ ਹੋਊਗਾ, ਉਧਰ ਰਸਤੇ ਬੰਦ ਹੋਏ ਪਏ ਨੇ। ਆ ਗੱਡੀ ਹੈ ਜਿਹੜੀ ਉਹ ਨਾਲੀ ਦੇ ਵਿੱਚ ਡਿੱਗ ਪਈ ਹੈ ਤੇ ਲੋਕ ਪਰੇਸ਼ਾਨ ਹੋ ਰਹੇ ਨੇ। ਸਾਰੀਆਂ ਹੀ ਗਲੀਆਂ, ਲੋਕ ਇਹ ਨਹੀਂ ਕਿ ਨਾ ਬੱਚੇ ਬਜ਼ੁਰਗਾਂ ਨੂੰ ਜਾਣਾ ਬਹੁਤ ਔਖਾ ਹੋਇਆ ਪਿਆ ਹੈਗਾ। ਸਾਰੀਆਂ ਗਲੀਆਂ ਜਿਹੜੀਆਂ ਉਹ ਸੀਵਰੇਜ ਦੇ ਗੰਦੇ ਪਾਣੀ ਨਾਲ ਬੰਦ ਹੋਈਆਂ ਪਈਆਂ ਨੇ।
ਕੀ ਨਾਮ ਹੈ ਤੁਹਾਡਾ ਜੀ?
ਬਹੁਤ ਬੁਰਾ ਹਾਲ ਹੈ ਜੀ। ਮੇਰਾ ਨਾਮ ਰਸਦੀਪ ਸਿੰਘ ਹੈ।
ਜੀ।
ਮੈਂ ਇੱਥੇ ਪੱਚੀ ਤੀਹ ਸਾਲ ਤੋਂ, ਪੈਂਤੀ ਤੋਂ ਰਹਿੰਦੇ ਅਸੀਂ।
ਜੀ।
ਇਹ ਤਾਂ ਉਦੋਂ ਦਾ ਹੀ ਗੰਦ ਹੈ, ਨਿਕਲ ਹੀ ਨਹੀਂ ਰਿਹਾ। ਆ ਸਾਡੀ ਜਿਹੜੀ ਸਾਹਮਣੇ ਗਲੀ ਹੈ, ਇਹਦੇ 'ਚ ਗੋਡੇ ਗੋਡੇ ਪਾਣੀ ਹੁੰਦਾ ਹੈ। ਬੱਚਿਆਂ ਨੂੰ ਲੰਘਣਾ, ਸਕੂਲ ਵਾਲੀਆਂ ਵੈਨਾਂ ਨੇ ਵੀ ਲੰਘਣਾ ਹੈ, ਮੈਂ ਸਾਡੀਆਂ ਧੀਆਂ ਭੈਣਾਂ ਵੀ ਲੰਘਣਾ ਹੈ।
ਹੂੰ
ਬਹੁਤ ਬੁਰਾ ਹਾਲ ਹੈ। ਇੱਥੋਂ ਤੱਕ ਉਹਨਾਂ ਦੀਆਂ ਸਲਵਾਰਾਂ ਤਾਂ ਚੱਕੀਆਂ ਹੁੰਦੀਆਂ, ਪੈਰਾਂ 'ਚ ਹੱਥਾਂ 'ਚ ਜੋੜੇ ਫੜੇ ਹੁੰਦੇ ਨੇ। ਇੰਨਾ ਬੁਰਾ ਹਾਲ ਹੈ, ਕਹਿ ਨਹੀਂ ਸਕਦੇ। ਕੋਈ ਪ੍ਰਸ਼ਾਸਨ ਦਾ ਧਿਆਨ ਹੀ ਨਹੀਂ ਇੱਧਰ ਦਾ।
ਆਪ ਦੇ ਐਮਐਲਏ ਲੀਡਰ ਤਾਂ ਕਹਿੰਦੇ ਨੇ ਵੀ ਅਸੀਂ ਲੋਕਾਂ ਤੱਕ ਜੁੜੇ ਹੋਏ ਹਾਂ, ਲੋਕਾਂ ਨਾਲ ਜੋ- ਆਏ ਨਹੀਂ ਕੋਈ ਉਰੇ?
ਨਹੀਂ, ਕੋਈ ਨਹੀਂ ਜੁੜਿਆ ਜੀ ਇੱਥੇ ਤਾਂ ਕੋਈ ਐਮਸੀ ਵੀ ਨਹੀਂ ਆਉਂਦਾ, ਐਮਸੀ ਵੀ ਨਹੀਂ ਕਰ ਸਕਦਾ ਕੋਈ ਇੱਥੇ ਹੱਲ।
ਹੂੰ ਐਮਸੀ ਤੁਹਾਡੇ ਧਰਨੇ ਤੇ ਬੈਠੇ ਨੇ।
ਉਹ ਬੈਠੇ ਐ, ਪਰ ਵਿਚਾਰੇ ਕਰਨ ਕੀ, ਉਹ ਧਰਨੇ ਤੇ ਜਾ ਗਏ ਐ, ਠੀਕ ਹੈ, ਪਰ ਕਿਸੇ ਐਮਸੀ ਦੀ ਸੁਣਦਾ ਹੀ ਨਹੀਂ ਹੋਣਾ ਕੋਈ।
ਹੂੰ ਹੂੰ
ਜੇ ਸੁਣੂਗਾ ਸਰਕਾਰ ਸੁਣੂਗੀ ਜਾਂ ਕੋਈ ਫੇਰ ਹੀ ਕਰਨਗੇ ਐਮਸੀ ਕੰਮ।
ਕਿੰਨੇ ਦਿਨ ਹੋ ਗਏ ਪਰੇਸ਼ਾਨ ਜੂਝਦੇ ਨੂੰ?
ਇਹ ਤਾਂ ਜੀ ਸਾਨੂੰ ਤਾਂ ਸਾਲਾਂ ਬੱਧੀ ਹੋ ਗਿਆ ਆ। ਹੁਣ ਆ ਸਾਰਾ ਸੀਜ਼ਨ ਹੀ ਆ ਐਸੇ ਤਰ੍ਹਾਂ ਹੀ ਨਿਕਲ ਗਿਆ। ਬਾਰਿਸ਼ ਹੋ ਜਾਂਦੀ ਹੈ, ਗੋਡੇ ਗੋਡੇ ਪਾਣੀ ਹੋ ਜਾਂਦਾ ਹੈ, ਬੱਚਿਆਂ ਨੇ ਸਕੂਲ ਜਾਣਾ। ਕਈ ਵਾਰ ਤਾਂ ਬੱਚੇ ਸਕੂਲ ਨਹੀਂ ਜਾਂਦੇ।
ਹੂੰ
ਬੱਚੇ ਸਕੂਲ ਤਾਂ ਹੀ ਜਾਣਗੇ ਜੇ ਰਸਤਾ ਹੋਊਗਾ।
ਕੋਈ ਲੀਡਰ, ਕੋਈ ਆਲੇ ਦੁਆਲੇ, ਕੋਈ ਚੇਅਰਮੈਨ, ਕੋਈ ਪ੍ਰਧਾਨ ਪਤਾ ਲੈਣ ਵਾਸਤੇ ਆਇਆ?
ਕੋਈ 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 ਨਹੀਂ ਆਇਆ, ਕੋਈ ਲੀਡਰ ਨਹੀਂ ਆਇਆ, ਕੋਈ ਪ੍ਰਧਾਨ ਨਹੀਂ ਆਇਆ। ਐਮਸੀ ਜ਼ਰੂਰ ਗੇੜਾ ਮਾਰ ਜਾਂਦੇ ਨੇ, ਉਹ ਵੀ ਵਿਚਾਰੇ ਜਦੋਂ ਉੱਥੇ ਦੁਖੀ ਹੁੰਦੇ, ਲੋਕ ਤੰਗ ਕਰਦੇ ਨੇ, ਕਰਾਓ ਜੀ ਕੰਮ।
ਹੂੰ ਜੀ, ਕੀ ਕਹਿਣਾ ਚਾਹੁੰਦੇ ਹੋ ਝਾੜੂ ਸਰਕਾਰ ਨੂੰ?
ਇਹ ਝਾੜੂ ਸਰਕਾਰ ਨੂੰ ਕਹਣੇ ਢੰਗ ਨਾਲ ਕੰਮ ਕਰੋ, ਨਹੀਂ ਤਾਂ ਪੱਥਾ ਸਾਫ ਆਉਂਦੇ ਸਾਨੂੰ।
ਜੀ।
ਅਸੀਂ ਕਿੱਥੋਂ ਵੋਟਾਂ ਪਾ ਦਾਂਗੇ ਜਦੋਂ ਸਾਡੇ ਬੱਚੇ ਹੀ ਬਿਮਾਰ ਹੋ ਜਾਂਦੇ, ਅਸੀਂ ਬਿਮਾਰ ਹੋਈ ਜਾਂਦੇ ਹਾਂ, ਲੰਘਣ ਨੂੰ ਥਾਂ ਨਹੀਂ। ਇੱਥੇ ਦੇਖੋ ਤੁਸੀਂ ਕਿੰਨੀ ਬਦਬੂ ਮਾਰਦੀ ਹੈ।
ਇਹ ਤਾਂ ਇਹ ਕਹਿੰਦੇ ਨੇ ਵੀ ਅਸੀਂ ਮਾਲਵੇ ਸਰਕਾਰ ਬਣਾਵਾਂਗੇ, ਤੇ ਕੀ ਕਹਿੰਦੇ ਅਗਲੀ ਵਾਰੀ?
ਉਹ ਜਦੋਂ ਮਾਲਵਾ ਦੇਖਣਗੇ, ਬਣਾਉਣਗੇ ਸਰਕਾਰ, ਦੇਖੀ ਜਾਊਗੀ ਆ ਕੇ। ਜੇ ਲੋਕਾਂ ਨੂੰ ਸੁੱਖ ਸਹੂਲਤਾਂ ਦੇਣਗੇ ਫੇਰ ਹੀ ਕੋਈ ਹੋਊਗਾ, ਫੇਰ ਹੀ ਲੋਕ ਵੋਟਾਂ ਪਾਉਣਗੇ, ਨਹੀਂ ਕੌਣ ਵੋਟਾਂ ਪਾਊਗਾ?
ਹੂੰ ਜੀ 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 ਹੂੰ ਜੀ
ਲੋਕ ਤਾਂ ਦੁਖੀ ਹੋਏ ਪਏ ਨੇ। ਔਰ ਖਾਣ ਪੀਣ ਨੂੰ ਤਾਂ ਜਿਹੜਾ ਮਿਲਦਾ ਹੈ, ਠੀਕ ਹੈ, ਪਰ ਆਹ ਪਾਣੀ ਨਹੀਂ ਲੋਟ ਆਉਂਦਾ ਇਹਨਾਂ ਤੋਂ ਤਾਂ।
ਜੀ ਜੀ
ਕਿੰਨਾ ਬੁਰਾ ਹਾਲ ਹੈ, ਕਿਸੇ ਗਲੀ 'ਚ ਜਾ ਕੇ ਦੇਖ ਲਓ, ਸਾਰੇ ਸ਼ਹਿਰ 'ਚ ਗੋਡੇ ਗੋਡੇ ਪਾਣੀ ਹੈ।
ਜੀ ਜੀ ਧੰਨਵਾਦ। ਤੁਸੀਂ ਸੁਣਿਆ Mansa ਦੇ ਲੋਕਾਂ ਨੂੰ। Mansa ਦੇ ਲੋਕ ਸੀਵਰੇਜ ਤੋਂ ਤੰਗ ਹੋਏ ਧਰਨੇ ਉੱਤੇ ਬੈਠਣ ਲਈ ਮਜਬੂਰ ਹੋ ਗਏ ਨੇ। ਕੋਈ ਇੱਕ ਗਲੀ ਨਹੀਂ, ਅਸੀਂ ਬਹੁਤ ਸਾਰੀਆਂ ਗਲੀਆਂ ਘੁੰਮੇ ਹਾਂ ਅੱਜ, ਤਾਂ ਦੇਖਿਆ ਜਾ ਕੇ ਕਿ ਲੋਕਾਂ ਦੇ ਹਾਲਾਤ ਕੀ ਨੇ। ਸਿਹਤ ਵਿਭਾਗ, ਜਿਹੜਾ ਵਿਭਾਗ ਇਹ ਕਹਿੰਦਾ ਹੁੰਦਾ ਕਿ ਬੱਠਲ 'ਚ ਪਾਣੀ ਨਾ ਭਰੋ, ਪਾਣੀ ਭਰ ਕੇ ਨਾ ਰੱਖੋ ਲੰਮਾ ਸਮਾਂ, ਬਿਮਾਰੀਆਂ ਆਉਣਗੀਆਂ, ਡੇਂਗੂ ਹੋਣਗੇ, ਪਰ ਇਹ ਦੇਖੋ Mansa ਦੇ ਲੋਕ ਘਰਾਂ ਦੇ ਵਿੱਚ ਦੱਸ ਰਹੇ ਨੇ ਕਿ ਅਲੱਗ-ਅਲੱਗ ਲੋਕ ਨੇ ਜਿਹੜੇ ਉਹ ਇਹ ਸੀਵਰੇਜ ਦੇ ਸੰਤਾਪ ਕਾਰਨ ਬਿਮਾਰੀਆਂ ਨਾਲ ਜੂਝ ਰਹੇ ਨੇ। ਸੱਤਾ ਤੇ ਬੈਠੇ ਬੈਠੇ ਹੁਕਮਰਾਨਾਂ ਨੂੰ ਸੋਚਣਾ ਪਏਗਾ ਕਿ ਇਹ ਲੋਕ ਜਿਹੜੇ ਲੋਕਾਂ ਨੇ ਤੁਹਾਨੂੰ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਸਰਕਾਰ ਲਿਆਂਦੀ ਸੀ, ਤੇ ਅੱਜ ਉਹੀ ਲੋਕ ਤੁਹਾਡੇ ਹੀ ਐਮਸੀ ਚੁਣੇ ਹੋਏ, ਲੋਕਾਂ ਦੇ ਐਮਸੀ ਚੁਣੇ ਹੋਏ ਧਰਨੇ ਤੇ ਬੈਠਣ ਲਈ ਮਜਬੂਰ ਹੋ ਗਏ ਨੇ। ਜੁੜੇ ਰਹੋ sirlekh ਦੇ ਨਾਲ।